BC NDP ਚੋਣਾਂ ਤੋਂ ਪਹਿਲਾਂ ਹਾਊਸਿੰਗ ਯੋਜਨਾਵਾਂ ਦੇ ਵਿੱਚ ਕਰ ਰਹੀ ਹੈ ਐਲਾਨ, ਫੈਕਟਰੀ ਬਿਲਡ ਘਰ ਲਿਆਉਣ ਦਾ ਵਾਅਦਾ। ਹਨੇਰੀ ਤੂਫਾਨ ਨੇ BC hydro ਤੋਂ ਹਜ਼ਾਰਾਂ ਲੋਕਾਂ ਦੀ ਨੀਂਦ ਕੀਤੀ ਖਰਾਬ। ਵਾਤਾਵਰਣ ਕੈਨੇਡਾ ਨੇ BC ਦੇ ਕਈ ਇਲਾਕਿਆਂ ਦੇ ਲਈ ਹਵਾ ਦੀ ਚੇਤਾਵਨੀ ਕੀਤੀ ਜਾਰੀ। ਓਨਟਾਰੀਓ ਦੀ ਮਿਨੀਮਮ ਵੇਜਸ ਦੇ ਵਿੱਚ ਅਕਤੂਬਰ ਤੋਂ ਵਾਧਾ, 17.20 ਪ੍ਰਤੀ ਘੰਟਾ ਹੋਣ ਵਾਲਾ ਓਨਟਾਰੀਓ ਦਾ ਇਹ ਦੂਜਾ ਸਭ ਤੋਂ ਵੱਡਾ ਵਾਧਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ੈਰੀ। BC NDP leader David Eby ਨੇ 19 ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਤੋਂ ਹਫ਼ਤੇ ਪਹਿਲਾਂ ਸ਼ੁੱਕਰਵਾਰ ਨੂੰ ਪਹਿਲੇ ਪ੍ਰਚਾਰ ਵਾਅਦੇ ਦੇ ਨਾਲ ਵੀਕਐਂਡ ਦੀ ਸ਼ੁਰੂਆਤ ਕੀਤੀ। ਈਬੀ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਪਾਰਟੀ ਸਰਕਾਰ ਦੇ ਲਈ ਦੁਬਾਰਾ ਚੁਣੀ ਜਾਂਦੀ ਹੈ ਤਾਂ ਉਹ BC ਦੇ factory built home construction sector ਨੂੰ ਤੇਜ਼ੀ ਨਾਲ ਟਰੈਕ ਕਰਨ ਦੇ ਲਈ ਕੰਮ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ ਰੈੱਡ ਟੇਪ ਕੱਟਣ ਤੇ ਨਿਯਮਾਂ ਨੂੰ ਸੁਚਾਰੂ ਬਣਾਉਣ ਦੇ ਨਾਲ ਲੋਕਾਂ ਦੇ ਲਈ ਘਰ ਖਰੀਦਣਾ ਵੀ ਆਸਾਨ ਹੋ ਜਾਣਾ ਚਾਹੀਦਾ ਹੈ। ਈਬੀ ਨੇ ਕਿਹਾ ਹੈ ਕਿ BC ਦੇ ਆਪਣੇ ਕਾਰਖਾਨੇ ਨਿਰਮਿਤ ਘਰੇਲੂ ਨਿਰਮਾਣ ਉਦਯੋਗ ਨੂੰ ਵਧਾ ਕੇ ਬਹੁਪੀੜ੍ਹੀ ਪਰਿਵਾਰਾਂ ਤੋਂ ਲੈ ਕੇ ਨਗਰਪਾਲਿਕਾਵਾਂ ਤੱਕ ਹਰ ਕੋਈ ਆਪਣੀ ਪਹਿਲਾਂ ਤੋਂ ਹੀ ਮਾਲਕੀ ਵਾਲੀ ਜ਼ਮੀਨ ਤੇ ਤੇਜ਼ੀ ਨਾਲ ਸਿੰਗਲ ਘਰ, ਡੁਪਲੈਕਸ ਤੇ ਟ੍ਰਿਪਲੈਕਸ ਬਣਾਉਣ ਦੇ ਯੋਗ ਹੋ ਜਾਵੇਗਾ। ਈਬੀ ਨੇ ਐਲਾਨ ORCA ਵਿਖੇ ਕੀਤਾ ਹੈ, ਇੱਕ ਵੈਨਕੂਵਰ ਆਈਲੈਂਡ ਆਧਾਰਿਤ ਕੰਪਨੀ ਜੋ ਬਿਲਕੁਲ ਸਹੀ ਤਰੀਕੇ ਨਾਲ ਤਿਆਰ ਘਰ ਦੇ ਨਿਰਮਾਣ ਦੇ ਵਿੱਚ ਮਾਹਰ ਹੈ। ਪਾਰਟੀ ਦਾ ਕਹਿਣਾ ਹੈ ਕਿ 10 ਨਿਰਮਾਣ ਪਲਾਂਟ BC ਪਹਿਲਾਂ ਹੀ ਤੇ ਕਈਆਂ ਦੇ ਕੋਲ ਵਿਸਤਾਰ ਕਰਨ ਦੀ ਸਮਰੱਥਾ ਹੈ। ਇਹ ਕਹਿੰਦੇ ਨੇ ਕਿ ਆਧੁਨਿਕ ਘਰਾਂ ਦੀ ਉਸਾਰੀ ਦੇ ਵਿੱਚ 12 ਹਫ਼ਤਿਆਂ ਤੋਂ ਘੱਟ ਸਮਾਂ ਲੱਗ ਸਕਦਾ ਹੈ। ਹਰੇਕ ਨਗਰਪਾਲਿਕਾ ਨੂੰ ਇੱਕੋ ਖੇਡ ਦੇ ਮੈਦਾਨ ਦੇ ਵਿੱਚ ਰੱਖਣ ਲਈ ਇੱਕ ਸੂਬਾ ਵਿਆਪੀ ਫਰੇਮਵਰਕ ਘਟਾਉਣ ਤੇ ਉਦਯੋਗ ਨੂੰ ਕੰਮ ਤੇ ਚੱਲ ਦੇਣ ਦੇ ਵਾਅਦੇ ਸ਼ਾਮਿਲ ਨੇ। ਇਜਾਜ਼ਤ ਦੇਣ ਦੀ ਪ੍ਰਕਿਰਿਆ ਨੂੰ ਘਟਾਉਣ ਦੇ ਲਈ ਵਰਤਣ ਦੇ ਲਈ ਤਿਆਰ ਡਿਜ਼ਾਈਨ ਨੂੰ ਮਨਜ਼ੂਰੀ ਦੇਣਾ ਤੇ ਘਰ ਦੀ ਉਸਾਰੀ ਲੋੜੀਂਦੇ ਸਕਿੱਲ ਸਿਖਲਾਈ ਦੇ ਵਿੱਚ ਨਿਵੇਸ਼ ਕਰਨਾ ਸ਼ਾਮਿਲ ਹੈ। ਪਾਰਟੀ ਨੇ ਕਿਹਾ ਹੈ ਕਿ ਹੁਣ ਕੰਮ ਕਰਕੇ ਅਸੀਂ BC Canada ਦੇ ਫੈਕਟਰੀ ਦੁਆਰਾ ਬਣਾਏ ਗਏ ਘਰ ਨਿਰਮਾਣ ਨੇਤਾ ਵਜੋਂ ਪੱਛਮੀ ਕੈਨੇਡਾ ਤੇ ਪੱਛਮੀ ਰਾਜਾਂ ਨੂੰ ਘਰਾਂ ਦੀ ਨਿਰਯਾਤ ਕਰਨ ਦਾ ਦਰਵਾਜ਼ਾ ਖੋਲ੍ਹਦਾ ਹੈ। BC NDP ਦਾ ਦਾਅਵਾ ਹੈ ਕਿ ਫੈਕਟਰੀ ਦੁਆਰਾ ਬਣਾਏ ਘਰ ਕੂੜੇ ਨੂੰ 70% ਘਟਾਉਂਦੇ ਨੇ ਤੇ ਨੁਕਸਾਨਦੇਹ ਨਿਕਾਸ ਨੂੰ 43% ਘਟਾਉਂਦੇ ਨੇ। ਕੈਨੇਡੀਅਨ ਰਾਜਨੀਤੀ ਵਿੱਚ ਦਖਲਅੰਦਾਜ਼ੀ ਬਾਰੇ ਜਨਤਕ ਜਾਂਚ ਕਮਿਸ਼ਨ ਨੂੰ ਸ਼ੁੱਕਰਵਾਰ ਨੂੰ ਇਹ ਦੱਸਿਆ ਗਿਆ ਕਿ ਇੱਕ ਵਿਦੇਸ਼ੀ ਸਰਕਾਰ ਨੇ ਇੱਕ ਲਿਬਰਲ ਉਮੀਦਵਾਰ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਸਾਬਕਾ ਐਮਪੀ ਦੇ ਉੱਤੇ ਇੱਕ ਵਿਦੇਸ਼ੀ ਸਰਕਾਰ ਦੀ ਤਰਫੋਂ ਪਾਰਲੀਮੈਂਟ ਦੀ ਕਾਰਵਾਈ ਨੂੰ ਪ੍ਰਭਾਵਿਤ ਕਰਨ ਦੇ ਲਈ ਕੰਮ ਕਰਨ ਦਾ ਸ਼ੱਕ ਹੈ। ਕੈਨੇਡੀਅਨ ਸਿਕਿਉਰਿਟੀ ਐਂਡ ਇੰਟੈਲੀਜੈਂਸ ਦੇ ਅਧਿਕਾਰੀਆਂ ਨੇ ਅਜਿਹੀਆਂ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਚਾਰ ਉਦਾਹਰਨਾਂ, ਜੋ ਪਹਿਲਾਂ ਹੀ ਜਨਤਕ ਤੌਰ ਤੇ ਦੱਸੀਆਂ ਜਾ ਚੁੱਕੀਆਂ ਨੇ, ਤੋਂ ਇਲਾਵਾ ਦੋ ਨਵੀਆਂ ਉਦਾਹਰਨਾਂ ਦਾ ਪਰਦਾਫਾਸ਼ ਕੀਤਾ। ਅਧਿਕਾਰੀਆਂ ਨੇ ਨਵੀਆਂ ਉਦਾਹਰਨਾਂ ਦੇ ਵਿੱਚ ਸ਼ੱਕੀ ਵਿਅਕਤੀਆਂ ਦਾ ਨਾਮ ਨਹੀਂ ਲਿਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਪਾਰਲੀਮੈਂਟ ਦੀ ਕਾਰਵਾਈ ਨੂੰ ਪ੍ਰਭਾਵਿਤ ਕਰਨ ਦੀਆਂ ਸਾਬਕਾ ਐਮਪੀਜ਼ ਦੀਆਂ ਕੋਸ਼ਿਸ਼ਾਂ ਦਾ ਉਹ ਪ੍ਰਭਾਵ ਨਹੀਂ ਪਿਆ ਜੋ ਵਿਦੇਸ਼ੀ ਸਰਕਾਰ ਚਾਹੁੰਦੀ ਸੀ। ਅਧਿਕਾਰੀਆਂ ਨੇ ਕਿਹਾ ਹੈ ਕਿ ਚੀਨ ਕੈਨੇਡਾ ਦੇ ਮਾਮਲਿਆਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰਨ ਵਾਲਾ ਸਭ ਤੋਂ ਵੱਧ ਸਰਗਰਮ ਦੇਸ਼ ਹੈ ਤੇ ਉਸ ਤੋਂ ਬਾਅਦ ਭਾਰਤ ਹੈ। ਹਾਲਾਂਕਿ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਮੱਧ ਪੂਰਬ ਵਿੱਚ ਮੌਜੂਦਾ ਸੰਘਰਸ਼ ਦੇ ਨਤੀਜੇ ਵਜੋਂ ਈਰਾਨ ਅਗਲੀਆਂ ਫੈਡਰਲ ਚੋਣਾਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰ ਸਕਦਾ ਹੈ। ਸ਼ੁੱਕਰਵਾਰ ਦੀ ਗਵਾਹੀ ਉਸ ਤੋਂ ਬਾਅਦ ਆਈ ਹੈ ਜਦੋਂ ਵਿਦੇਸ਼ ਦਖਲ ਦੇ ਜਾਂਚ ਕਮਿਸ਼ਨ ਨੇ ਸੀਸਸ ਨੂੰ ਕੈਨੇਡੀਅਨ ਰਾਜਨੀਤੀ ਵਿੱਚ ਵਿਦੇਸ਼ੀ ਦਖਲ ਅੰਦਾਜ਼ੀ ਦੀਆਂ ਸਾਰੀਆਂ ਉਦਾਹਰਨਾਂ ਦੀ ਸੂਚੀ ਤਿਆਰ ਕਰਨ ਦੇ ਲਈ ਕਿਹਾ ਸੀ। ਦੋ ਨਵੇਂ ਕੇਸਾਂ ਤੋਂ ਇਲਾਵਾ ਸੂਚੀ ਦੇ ਹੇਠਾਂ ਜੋ ਕੁਝ ਵੀ ਸ਼ਾਮਿਲ ਹੈ, ਉਸ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੀ ਸਰਕਾਰ ਵੱਲੋਂ ਕੈਨੇਡਾ ਵਿੱਚ ਆਪਣੇ ਹਿੱਤਾਂ ਨੂੰ ਅੱਗੇ ਵਧਾਉਣ ਦੇ ਲਈ ਕੈਨੇਡੀਅਨ ਫੈਡਰਲ ਰਾਜਨੀਤੀ ਨੂੰ ਗੁਪਤ ਰੂਪ ਦੇ ਵਿੱਚ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਵਿਦੇਸ਼ੀ ਦਖਲਅੰਦਾਜ਼ੀ, ਜਿਸ ਦੇ ਨਤੀਜੇ ਵਜੋਂ 2021 ਦੀਆਂ ਚੋਣਾਂ ਤੋਂ ਥੋੜ੍ਹੀ ਦੇਰ ਪਹਿਲਾਂ ਕੈਨੇਡਾ ਦੀ ਲਿਬਰਲ ਪਾਰਟੀ ਦੇ ਸਿਕਿਉਰਿਟੀ ਕਲੀਅਰਡ ਨੁਮਾਇੰਦਿਆਂ ਨੂੰ ਅਤੇ ਬਾਅਦ ਦੇ ਵਿੱਚ ਪੰਜਾਬ ਮੰਤਰੀ ਨੂੰ ਜਾਣਕਾਰੀ ਦਿੱਤੀ ਗਈ ਸੀ। ਡੌਨ ਵੈਲੀ ਨਾਰਥ ਵਿੱਚ 2019 ਦੀ ਨਾਮਜ਼ਦਗੀ ਚੋਣ ਦੇ ਵਿੱਚ ਇੱਕ ਵਿਦੇਸ਼ੀ ਸਰਕਾਰ ਵੱਲੋਂ ਸਰਗਰਮੀ ਨਾਲ ਇੱਕ ਉਮੀਦਵਾਰ ਦਾ ਸਮਰਥਨ ਕਰਨਾ। ਇਸ ਤੋਂ ਪਹਿਲਾਂ ਆਪਣੀ ਸੁਣਵਾਈਆਂ ਦੇ ਵਿੱਚ ਜਾਂਚ ਕਮਿਸ਼ਨ ਨੇ ਸੁਣਿਆ ਸੀ ਕਿ ਟੋਰਾਂਟੋ ਦੇ ਵਿੱਚ ਚੀਨੀ ਕੌਂਸਲੇਟ ਨੇ ਇਸ ਹਲਕੇ ਦੇ ਵਿੱਚ ਲਿਬਰਲ ਨਾਮਜ਼ਦ ਉਮੀਦਵਾਰ ਹੌਂਡੋਂਗ ਨੂੰ ਵੋਟ ਪਾਉਣ ਦੇ ਲਈ ਵਿਦਿਆਰਥੀਆਂ ਦੀਆਂ ਬੱਸਾਂ ਦਾ ਇੰਤਜ਼ਾਮ ਕੀਤਾ ਸੀ। ਜਾਂਚ ਦੌਰਾਨ ਪੇਸ਼ ਕੀਤੇ ਗਏ ਸੀਸਸ ਦਸਤਾਵੇਜ਼ਾਂ ਦੇ ਅਨੁਸਾਰ ਭਾਰਤ ਸਰਕਾਰ ਤੇ ਫੈਡਰਲ ਚੋਣਾਂ ਦੇ ਵਿੱਚ ਤਿੰਨ ਰਾਜਨੀਤਿਕ ਪਾਰਟੀਆਂ ਦੇ ਖਾਸ ਉਮੀਦਵਾਰਾਂ ਨੂੰ ਗੁਪਤ ਰੂਪ ਦੇ ਵਿੱਚ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਪ੍ਰੋਕਸੀ ਏਜੰਟਾਂ ਦੀ ਵਰਤੋਂ ਕਰਨ ਦਾ ਵੀ ਸ਼ੱਕ ਹੈ। ਫੰਡਾਂ ਦੀ ਪ੍ਰਾਪਤੀ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ, ਨਾ ਹੀ ਉਮੀਦਵਾਰਾਂ ਨੂੰ ਇਸ ਦੀ ਸੰਭਾਵੀ ਜਾਣਕਾਰੀ ਬਾਰੇ ਪੁਸ਼ਟੀ ਕੀਤੀ ਜਾ ਸਕਦੀ ਹੈ। ਗਲੋਬਲ ਅਫੇਅਰਸ ਕੈਨੇਡਾ ਕੈਨੇਡੀਅਨ ਦੀ ਮਦਦ ਕਰਨ ਦੇ ਲਈ ਲੈਬਨਾਨ ਤੋਂ ਰਵਾਨਾ ਹੋਣ ਵਾਲੀਆਂ ਕੁਝ ਵਪਾਰਕ ਉਡਾਨਾਂ ਦੀਆਂ ਸੀਟਾਂ ਫਿਲਹਾਲ ਬਲਾਕ ਕਰ ਰਹੇ ਨੇ, ਜੋ ਅੱਜ ਇਜ਼ਰਾਈਲੀ ਹਮਲੇ ਵਧਣ ਕਾਰਨ ਉੱਥੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ। ਇਜ਼ਰਾਈਲ ਨੇ ਬੈਰੂਤ ਦੇ ਉੱਤੇ ਆਪਣੇ ਸਭ ਤੋਂ ਸ਼ਕਤੀਸ਼ਾਲੀ ਹਮਲੇ ਸ਼ੁਰੂ ਕੀਤੇ ਤੇ ਤਾਜ਼ਾ ਵਾਧਾ ਦੇਖਣ ਨੂੰ ਮਿਲਿਆ ਹੈ। ਇੱਕ ਉਪਨਗਰ ਦੇ ਵਿੱਚ 6 ਇਮਾਰਤਾਂ ਨੂੰ ਤਬਾਹ ਕਰ ਦਿੱਤਾ, ਕਿਉਂਕਿ ਇਜ਼ਰਾਈਲੀ ਰੱਖਿਆ ਫੋਰਸ ਨੇ ਹਿਜ਼ਬੁੱਲਾ ਦੇ ਹੈੱਡਕੁਆਟਰ ਦੇ ਉੱਤੇ ਹਮਲਾ ਕੀਤਾ। ਫੈਡਰਲ ਸਰਕਾਰ ਕੈਨੇਡੀਅਨਾਂ ਨੂੰ ਤੁਰੰਤ ਲੈਬਨਾਨ ਛੱਡਣ ਦੀ ਜ਼ੋਰਦਾਰ ਅਪੀਲ ਕਰ ਰਹੀ ਹੈ। ਰੱਖਿਆ ਮੰਤਰੀ ਬਿਲ ਬਲੇਅਰ ਨੇ ਵੀਰਵਾਰ ਨੂੰ ਜ਼ੋਰ ਦੇ ਕੇ ਕਿਹਾ ਹੈ ਕਿ ਲੈਬਨਾਨ ਤੋਂ ਬਾਹਰ ਅਜੇ ਵੀ ਵਪਾਰਕ ਉਡਾਨਾਂ ਉਪਲਬਧ ਹਨ, ਪਰ ਸ਼ੁੱਕਰਵਾਰ ਤੱਕ ਉਹ ਵਿਕਲਪ ਤੇਜ਼ੀ ਨਾਲ ਉਜਾਗਰ ਹੋ ਰਹੇ ਨੇ। ਇੱਕ ਫੈਡਰਲ ਸਰਕਾਰੀ ਅਧਿਕਾਰੀ ਨੇ ਦੱਸਿਆ ਹੈ ਕਿ ਗਲੋਬਲ ਅਫੇਅਰਸ ਕੈਨੇਡੀਅਨਾਂ ਦੇ ਲਈ ਸੁਰੱਖਿਅਤ ਰਸਤਾ ਸੁਰੱਖਿਅਤ ਕਰਨ ਦੇ ਲਈ ਉਡਾਨਾਂ ਵਿੱਚ ਸੀਟਾਂ ਬੁੱਕ ਕਰ ਰਿਹਾ ਸੀ। ਕੈਨੇਡਾ ਦੇ ਦੁਆਰਾ ਬਲਾਕ ਕੀਤੀਆਂ ਸੀਟਾਂ ਕਿਸੇ ਵੀ ਮੰਜ਼ਲ ਦੇ ਲਈ ਹੋ ਸਕਦੀਆਂ ਨੇ। ਅਧਿਕਾਰੀਆਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਇਹ ਕੋਈ ਨਿਕਾਸੀ ਨਹੀਂ ਹੈ। ਹਾਲਾਂਕਿ ਕੈਨੇਡਾ ਲੋੜ ਪੈਣ ਤੇ ਕੈਨੇਡੀਅਨਾਂ ਨੂੰ ਵੱਡੇ ਪੱਧਰ ਤੇ ਕੱਢਣ ਦੀ ਯੋਜਨਾ ਤੇ ਮਹੀਨਿਆਂ ਤੋਂ ਕੰਮ ਕਰ ਰਹੇ ਨੇ। ਵਿਦੇਸ਼ ਮਾਮਲਿਆਂ ਦੇ ਮੰਤਰੀ ਮੈਲਨੀ ਜੋਲੀ ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਇਹ ਮੰਨਿਆ ਜਾਂਦਾ ਹੈ ਕਿ ਲਗਭਗ 45,000 ਕੈਨੇਡੀਅਨ ਲੈਬਨਾਨ ਦੇ ਵਿੱਚ ਸਨ। ਹਾਲਾਂਕਿ ਸਿਰਫ ਅੱਧੀ ਗਿਣਤੀ ਨੇ ਬੈਰੂਤ ਦੇ ਵਿੱਚ ਦੂਤਾਵਾਸ ਨਾਲ ਅਧਿਕਾਰਤ ਤੌਰ ਤੇ ਰਜਿਸਟਰਡ ਕੀਤਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 19 ਅਕਤੂਬਰ ਨੂੰ ਇਲੈਕਸ਼ਨ ਹੈ ਤੇ ਤਿੰਨੇ ਪ੍ਰਮੁੱਖ ਪਾਰਟੀਆਂ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਸਮੇਂ ਦੌਰਾਨ ਕਈ ਮੁੱਦੇ ਸੂਬੇ ਦੀਆਂ ਚੋਣਾਂ ਦੇ ਮੌਕੇ ਅਹਿਮ ਬਣੇ ਹੋਏ ਨੇ। ਇਹਨਾਂ ਦੇ ਵਿੱਚੋਂ ਹੈਲਥ ਕੇਅਰ ਅਹਿਮ ਹੈ। ਇੱਕ ਹੈਲਥ ਕੇਅਰ ਐਡਵੋਕੇਸੀ ਗਰੁੱਪ ਨੇ ਕਿਹਾ ਹੈ ਕਿ ਉਹ ਇਸ ਚੋਣ ਪ੍ਰਚਾਰ ਦੇ ਦੌਰਾਨ ਦੇਖ ਰਹੇ ਨੇ party leaders health care sector ਦੇ ਵਿੱਚ ਸੁਧਾਰ ਲਈ ਕੀ ਯੋਜਨਾਵਾਂ ਸਾਂਝੀਆਂ ਕਰਦੇ ਨੇ। BC health coalition ਦੇ ਵੱਲੋਂ ਆਪਣੀਆਂ ਮੰਗਾਂ ਦੇ ਵਿੱਚ ਕਿਹਾ ਗਿਆ ਹੈ ਕਿ ਜੇ 6 ਪ੍ਰਮੁੱਖ ਦੇ ਇੱਛੁਕ ਨੇ, ਜਿਸ ਦੇ ਵਿੱਚ ਸੀਨੀਅਰਸ ਦੇ ਲਈ ਹੈਲਥ ਕੇਅਰ ਅਸੈਸ ਇੰਪਰੂਵ ਕਰਨਾ, universal access to essential medicines, better access to primary care, reduce surgery wait time ਤੇ sustainable working condition for health care workers ਅਤੇ ਇਸ ਤੋਂ ਇਲਾਵਾ ਹੈਲਥ ਕੇਅਰ ਦੇ ਲਈ ਜ਼ਿਆਦਾ ਫੰਡਿੰਗ ਲਈ। ਕੋਲੀਸ਼ਨ ਦੀ ਡਾਇਰੈਕਟਰ ਅਹੁਦੇਦਾਰੀ ਰੇਡੇਲ ਨੇ ਆਖਿਆ ਹੈ ਕਿ ਲੀਡਰਸ ਪੋਲੀਟੀਕਲ ਸਲੋਗਨਸ ਤੋਂ ਇਲਾਵਾ ਕਿੰਨੇ ਕਮਿਟਡ ਨੇ, ਇਸ ਦੇ ਜ਼ਰੂਰ ਦੇਖਿਆ ਜਾਵੇਗਾ। ਜੇਕਰ ਹੈਲਥ ਕੇਅਰ ਯੋਜਨਾਵਾਂ ਦੀ ਗੱਲ ਕੀਤੀ ਜਾਏ ਤਾਂ ਮੌਜੂਦਾ ਸੱਤਾਧਾਰੀ NDP ਦੇ ਵੱਲੋਂ ਡਾਕਟਰਾਂ ਤੇ ਨਰਸਾਂ ਨੂੰ ਜਲਦੀ ਪ੍ਰੋਵਿੰਸ਼ੀਅਲ ਲਾਇਸੈਂਸ ਪ੍ਰੋਵਾਈਡ ਕਰਵਾਉਣ ਦੀ ਗੱਲ ਆਖੀ ਗਈ ਹੈ, ਜਿਸ ਦੇ ਵਿੱਚ 6 ਮਹੀਨਿਆਂ ਦੀ ਪ੍ਰੋਫੈਸ਼ਨਲ ਟ੍ਰੇਨਿੰਗ ਦੇ ਨਾਲ ਕੁੱਲ ਇਲਾਕਿਆਂ ਤੇ ਦੇਸ਼ ਦੇ ਬਾਹਰ ਪੜ੍ਹੇ ਹੋਏ ਡਾਕਟਰਾਂ ਦੇ ਲਈ BC conservative ਵੱਲੋਂ ਪਬਲਿਕ ਅਤੇ ਨਾਨ ਗਵਰਨਮੈਂਟ ਫੈਸਿਲਿਟੀਜ਼ ਚੋਂ ਕੇਅਰ ਪ੍ਰੋਵਾਈਡਰ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ, ਜਿਸ ਦੇ ਵਿੱਚ ਉਹ ਵੇਟ ਟਾਈਮ ਘੱਟ ਕਰਨ ਦੀ ਗਾਰੰਟੀ ਦੇ ਰਹੇ ਨੇ। BC Greens ਦੇ ਵੱਲੋਂ 93 ਕਮਿਊਨਿਟੀ ਹੈਲਥ ਕੇਅਰ ਸੈਂਟਰਸ ਦਾ ਨੈਟਵਰਕ ਪ੍ਰੋਵਿੰਸ ਭਰ ਦੇ ਵਿੱਚ ਸਥਾਪਿਤ ਕਰਨ ਦਾ ਵਾਅਦਾ ਕੀਤਾ ਜਾ ਰਿਹਾ ਹੈ। ਸਰਕਾਰ ਦਾ ਕਹਿਣਾ ਹੈ ਕਿ ਓਨਟਾਰੀਓ ਦੀ ਘੱਟੋ-ਘੱਟ ਵੇਜਸ ਅਗਲੇ ਮਹੀਨੇ ਵੱਧ ਕੇ ਸਾਰੇ ਕੈਨੇਡੀਅਨ ਪ੍ਰੋਵਿੰਸਾਂ ਦੇ ਵਿੱਚੋਂ ਸਭ ਤੋਂ ਵੱਧ ਬਣ ਜਾਵੇਗੀ। ਪ੍ਰੋਵਿੰਸਾਂ ਨੇ ਕਿਹਾ ਹੈ ਕਿ ਘੱਟੋ-ਘੱਟ ਵੇਜਸ 1 ਅਕਤੂਬਰ ਨੂੰ ਡਾਲਰ 17.20 ਪ੍ਰਤੀ ਜਿਹੜਾ ਹੋ ਜਾਵੇਗੀ ਔਰ ਜੋ ਮੌਜੂਦਾ ਡਾਲਰ 16.55 ਪ੍ਰਤੀ ਘੰਟਾ ਦੀ ਦਰ ਤੋਂ 3.9% ਵੱਧ ਹੈ। ਇੰਪਲੋਇਮੈਂਟ ਸਟੈਂਡਰਡਸ ਐਕਟ ਦੇ ਤਹਿਤ ਓਨਟਾਰੀਓ ਦੀ ਘੱਟੋ-ਘੱਟ ਵੇਜਸ ਪ੍ਰੋਵਿੰਸ਼ੀਅਲ ਮਹਿੰਗਾਈ ਪੱਧਰਾਂ ਦੇ ਆਧਾਰ ਦੇ ਉੱਤੇ ਸਾਲਾਨਾ ਵਧਦੀ ਹੈ। ਓਨਟਾਰੀਓ ਦੇ ਲੇਬਰ ਮੰਤਰੀ ਨੇ ਸਮੇਂ ਤੋਂ ਪਹਿਲਾਂ ਵਾਧੇ ਦੀਆਂ ਖਬਰਾਂ ਸਾਂਝੀਆਂ ਕਰਕੇ ਕਾਰੋਬਾਰਾਂ ਨੂੰ ਨਿਸ਼ਚਿਤਤਾ ਤੇ ਭਵਿੱਖਬਾਣੀ ਦੇਣ ਲਈ ਮਾਰਚ ਵਿੱਚ ਵਾਧੇ ਦਾ ਐਲਾਨ ਕੀਤਾ। ਸਰਕਾਰ ਨੇ ਕਿਹਾ ਹੈ ਕਿ ਆਮ ਘੱਟੋ-ਘੱਟ ਵੇਜਸ ਬਣਾਉਣ ਵਾਲੇ ਤੇ ਹਫ਼ਤੇ ਦੇ ਵਿੱਚ 40 ਘੰਟੇ ਕੰਮ ਕਰਨ ਵਾਲੇ ਕਰਮਚਾਰੀ ਦੀ ਸਾਲਾਨਾ ਤਨਖਾਹ ਦੇ ਵਿੱਚ ਲਗਭਗ ਡਾਲਰ 1355 ਦਾ ਵਾਧਾ ਹੋਵੇਗਾ। ਇਸ ਦੇ ਵਿੱਚ 2023 ਦੇ ਵਿੱਚ 9,35,600 ਕਰਮਚਾਰੀ ਡਾਲਰ 17.20 ਪ੍ਰਤੀ ਘੰਟਾ ਜਾਂ ਇਸ ਤੋਂ ਘੱਟ ਕਮਾਈ ਕਰ ਰਹੇ ਨੇ। ਜਦੋਂ ਨਵੀਂ ਤਨਖਾਹ ਸ਼ੁਰੂ ਹੁੰਦੀ ਹੈ ਤੇ ਸਰਕਾਰ ਨੇ ਕਿਹਾ ਹੈ ਕਿ ਓਨਟਾਰੀਓ ਦੀ ਨਵੀਂ ਘੱਟੋ-ਘੱਟ ਵੇਜਸ ਦਰ BC ਦੇ ਡਾਲਰ 17.40 ਪ੍ਰਤੀ ਘੰਟੇ ਦੇ ਪਿੱਛੇ ਪ੍ਰੋਵਿੰਸਾਂ ਦੇ ਵਿੱਚੋਂ ਦੂਜੀ ਸਭ ਤੋਂ ਉੱਚੀ ਹੋਵੇਗੀ। ਓਨਟਾਰੀਓ ਲਿਵਿੰਗ ਵੇਜ ਨੈਟਵਰਕ ਰੋਜ਼ਗਾਰਦਾਤਾਵਾਂ, ਕਰਮਚਾਰੀਆਂ, ਗੈਰ ਮੁਨਾਫਿਆਂ ਤੇ ਖੋਜਕਰਤਾਵਾਂ ਨੇ ਗੱਠਜੋੜ ਨੇ 2023 ਦੇ ਵਿੱਚ ਕਿਹਾ ਹੈ ਕਿ ਦੱਖਣੀ ਪੱਛਮੀ ਓਨਟਾਰੀਓ ਦੇ ਵਿੱਚ ਘੱਟੋ-ਘੱਟ ਇੱਕ ਮਜ਼ਦੂਰੀ ਡਾਲਰ 18.65 ਪ੍ਰਤੀ ਘੰਟਾ ਸੀ। ਇਹ ਅੰਕੜੇ ਪੂਰੇ ਸੂਬੇ ਦੇ ਵਿੱਚ ਵੱਖੋ-ਵੱਖ ਹੁੰਦੇ ਨੇ। ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਡਾਲਰ 25.05 ਪ੍ਰਤੀ ਘੰਟਾ ਹੋਣ ਦੇ ਨਾਲ ਸਭ ਤੋਂ ਵੱਧ ਮਜ਼ਦੂਰੀ ਹੁੰਦੀ ਹੈ। ਪ੍ਰੀਮੀਅਰ ਡਗ ਫੋਰਡ ਦੇ ਪ੍ਰੋਗਰੈਸਿਵ ਕੰਜ਼ਰਵੇਟਿਵਾਂ ਨੇ 2018 ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਡਾਲਰ 14 ਤੋਂ ਡਾਲਰ 15 ਪ੍ਰਤੀ ਘੰਟਾ ਯੋਜਨਾਬੱਧ ਘੱਟੋ-ਘੱਟ ਵੇਜਸ ਵਾਧੇ ਨੂੰ ਰੱਦ ਕਰ ਦਿੱਤਾ ਹੈ, ਪਰ ਸਿਰਫ ਜਨਵਰੀ 2022 ਦੇ ਵਿੱਚ ਇਸ ਨੂੰ ਵਧਾ ਕੇ ਡਾਲਰ 15 ਕਰ ਦਿੱਤਾ ਤੇ ਬਾਅਦ ਵਿੱਚ ਮਹਿੰਗਾਈ ਦੇ ਨਾਲ ਜੋੜ ਦਿੱਤਾ। ਇੱਕ ਹੋਰ ਨਵਾਂ ਸਰਵੇਖਣ ਦਰਸਾਉਂਦਾ ਹੈ ਕਿ ਕਿੰਨੇ BC ਦੇ ਲੋਕ ਆਖਰੀ ਸਮੇਂ ਨੂੰ ਪੂਰਾ ਕਰਨ ਦੇ ਲਈ ਸੰਘਰਸ਼ ਕਰ ਰਹੇ ਨੇ ਤੇ ਉਹਨਾਂ ਤੇ ਟੋਲ ਜੋ ਲਿਆ ਜਾ ਰਿਹਾ ਹੈ। ਨੈਸ਼ਨਲ ਪੈਰੋਲ ਇੰਸਟੀਚਿਊਟ ਦੇ ਅਨੁਸਾਰ BC ਦੇ ਇੱਕ ਚੌਥਾਈ ਤੋਂ ਘੱਟ ਲੋਕਾਂ ਦਾ ਕਹਿਣਾ ਹੈ ਕਿ ਉਹ ਪੇ ਚੈੱਕ ਤੋਂ ਪੇ ਚੈੱਕ ਦੇ ਵਿੱਚ ਹੀ ਜ਼ਿੰਦਗੀ ਬਤੀਤ ਕਰ ਰਹੇ ਨੇ। ਵਿਕਟੋਰੀਆ ਦੇ ਵਿੱਚ NPI ਨੇ ਪਾਇਆ ਹੈ ਕਿ 45% ਲੋਕ ਇਸ ਤਰ੍ਹਾਂ ਰਹਿ ਰਹੇ ਨੇ। NPI ਨੇ ਸਾਂਝਾ ਕੀਤਾ, ਸਿਰਫ 17% ਜਿਹੜੇ ਵੈਨਕੂਵਰ ਵਾਲੇ ਨੇ ਉਹ ਇਸ ਦੀ ਰਿਪੋਰਟ ਕਰਦੇ ਨੇ, ਸੰਭਾਵਤ ਤੌਰ ਤੇ ਸ਼ਹਿਰ ਦੇ ਉੱਚ ਔਸਤ ਆਮਦਨ ਨੂੰ ਦਰਸਾਉਂਦੇ ਨੇ। ਹਾਲਾਂਕਿ ਰਹਿਣ ਦੀ ਲਾਗਤ ਅਜੇ ਵੀ ਚਿੰਤਾ ਬਣੀ ਹੋਈ ਹੈ। ਸੂਬੇ ਦੇ ਲਗਭਗ ਇੱਕ ਤਿਹਾਈ ਲੋਕਾਂ ਦਾ ਕਹਿਣਾ ਹੈ ਕਿ ਉਹ ਕਰਜ਼ੇ ਦੇ ਨਾਲ ਦੱਬੇ ਹੋਏ ਨੇ। ਪੰਜ ਵਿੱਚੋਂ ਤਿੰਨ ਨੇ ਕਿਹਾ ਕਿ ਉਹ ਮਕਾਨਾਂ ਦੇ ਖਰਚੇ ਬਾਰੇ ਚਿੰਤਤ ਨੇ। ਵੈਨਕੂਵਰ ਦੇ 34% ਲੋਕ ਇਸ ਭਾਵਨਾ ਨੂੰ ਸਾਂਝਾ ਕਰਦੇ ਨੇ, ਕਰਜ਼ੇ ਦੇ ਪ੍ਰਬੰਧਨ ਨੂੰ ਲੈ ਕੇ ਸ਼ਹਿਰੀ ਕੇਂਦਰ ਦੇ ਵਿੱਚ ਵੱਧ ਰਹੀਆਂ ਚਿੰਤਾਵਾਂ ਦੇ ਵੱਲ ਇਸ਼ਾਰਾ ਕਰਦੇ ਨੇ। ਵਿਕਟੋਰੀਆ ਦੇ 35% ਲੋਕ ਵੀ ਇਸੇ ਤਰ੍ਹਾਂ ਦਬੇ ਹੋਏ ਮਹਿਸੂਸ ਕਰ ਰਹੇ ਨੇ ਤੇ ਦਰਸਾਉਂਦੇ ਨੇ ਕਿ ਪੂਰੇ ਸੂਬੇ ਵਿੱਚ ਕਰਜ਼ੇ ਦਾ ਤਣਾਅ ਫੈਲਿਆ ਹੋਇਆ ਹੈ। ਆਸਮਾਨ ਛੂੰਹਦੀਆਂ ਰਿਹਾਇਸ਼ਾਂ ਦੀਆਂ ਲਾਗਤਾਂ ਇੰਨੀਆਂ ਮਹੱਤਵਪੂਰਨ ਨੇ ਕਿ BC ਦੇ 39% ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਵਧੇਰੇ ਕਿਫਾਇਤੀ ਸ਼ਹਿਰਾਂ ਦੇ ਵਿੱਚ ਜਾਣ ਬਾਰੇ ਗੰਭੀਰਤਾ ਨਾਲ ਵਿਚਾਰ ਕੀਤਾ ਹੈ। ਵੈਨਕੂਵਰ ਦੇ 42% ਨਿਵਾਸੀ ਸਹਿਮਤ ਨੇ, ਇਹ ਦਰਸਾਉਂਦੇ ਨੇ ਕਿ ਕਿਵੇਂ ਵੈਨਕੂਵਰ ਦੀਆਂ ਰੀਅਲ ਏਸਟੇਟ ਦੀਆਂ ਕੀਮਤਾਂ ਨੂੰ ਸ਼ਹਿਰ ਵਿੱਚ ਰਹਿਣ ਬਾਰੇ ਮੁੜ ਵਿਚਾਰ ਕਰਨ ਲਈ ਪ੍ਰੇਰਿਤ ਕਰ ਰਹੀਆਂ ਨੇ। ਵੀਰਵਾਰ ਰਾਤ ਦੇ ਹਨੇਰੀ ਤੂਫਾਨ ਦਾ ਅਜੇ ਵੀ ਅਸਰ ਰਿਹਾ, ਕਿਉਂਕਿ ਲੋਕ ਸ਼ੁੱਕਰਵਾਰ ਨੂੰ ਜਾਗੇ ਤੇ ਮੈਟਰੋ ਵੈਨਕੂਵਰ ਦੇ ਵਿੱਚ BC hydro ਦੇ ਹਜ਼ਾਰਾਂ ਗਾਹਕਾਂ ਨੂੰ ਰਾਤੋਂ ਰਾਤ ਬਿਜਲੀ ਗ੍ਰਿਡ ਬੰਦ ਕਰਨਾ ਪਿਆ। ਉਹ ਲਗਾਤਾਰ ਲਗਭਗ ਸਾਰੇ ਸਰੀ ਦੇ ਵਿੱਚ ਹਾਈਵੇ 1 ਤੇ 176ਵੀਂ ਸਟਰੀਟ ਤੋਂ ਲੈ ਕੇ ਲੈਂਗਲੀ ਦੇ ਵਿੱਚ 208ਵੀਂ ਸਟਰੀਟ ਤੇ 72ਵੀਂ ਐਵੇਨਿਊ ਤੱਕ ਫੈਲੇ ਆਊਟੇਜ ਦੇ ਵਿੱਚ ਫਸ ਗਏ ਸਨ। ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਨੇ BC ਦੇ ਕਈ ਖੇਤਰਾਂ ਲਈ ਹਵਾ ਦੀ ਚੇਤਾਵਨੀ ਜਾਰੀ ਕੀਤੀ। ਵੀਰਵਾਰ ਜਿਵੇਂ ਕਿ ਤੂਫਾਨ ਪੋਲਾਸਨ ਦੇ ਬਚੇ ਸਮੁੰਦਰੀ ਤੱਟ ਨੂੰ ਪਾਰ ਕਰ ਗਏ। ECCC ਚੇਤਾਵਨੀ ਦੇ ਅਧੀਨ ਕੁਝ ਖੇਤਰਾਂ ਦੇ ਲਈ ਰਾਤੋਂ ਰਾਤ 90 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ 120 ਕਿਲੋਮੀਟਰ ਪ੍ਰਤੀ ਘੰਟੇ ਹਵਾਵਾਂ ਦੀ ਉਮੀਦ ਕਰ ਰਿਹਾ ਸੀ। ਵੈਨਕੂਵਰ ਆਈਲੈਂਡ ਤੇ ਸਨਸ਼ਾਈਨ ਕੋਸਟ ਦੇ ਸੈਂਕੜੇ ਹਾਈਡਰੋ ਗਾਹਕ ਵੀ ਪ੍ਰਭਾਵਿਤ ਹੋਏ। ਨਵੇਂ ਜਾਰੀ ਕੀਤੇ IRCC data ਦੇ ਅਨੁਸਾਰ ਕੈਨੇਡਾ ਦਾ ਇਮੀਗ੍ਰੇਸ਼ਨ ਬੈਕਲੌਗ ਲਗਾਤਾਰ ਵਧਦਾ ਜਾ ਰਿਹਾ ਹੈ। ਵੱਖ-ਵੱਖ ਸ਼੍ਰੇਣੀਆਂ ਦੇ ਵਿੱਚ 1,78,300 ਅਰਜ਼ੀਆਂ ਤੱਕ ਪਹੁੰਚ ਗਿਆ ਹੈ। ਮਹੀਨਾ ਦਰ ਮਹੀਨੇ ਦੇ ਆਧਾਰ ਦੇ ਉੱਤੇ 7.57% ਦਾ ਵਾਧਾ ਹੈ। ਇਮੀਗ੍ਰੇਸ਼ਨ, ਰਿਫਿਊਜ਼ੀਜ਼ ਤੇ ਸਿਟੀਜ਼ਨਸ਼ਿਪ ਕੈਨੇਡਾ IRCC ਨੇ 24 ਸਤੰਬਰ ਨੂੰ ਆਪਣਾ ਨਵਾਂ ਡੇਟਾ ਪ੍ਰਕਾਸ਼ਿਤ ਕੀਤਾ, ਜਿਸ ਵਿੱਚ ਨਾਗਰਿਕਤਾ ਤੇ ਅਸਥਾਈ ਨਿਵਾਸੀ ਅਰਜ਼ੀਆਂ ਦੀ ਸਥਿਤੀ ਦੀ ਇੱਕ ਵਿਆਪਕ ਝਲਕ ਪ੍ਰਦਾਨ ਕੀਤੀ ਗਈ ਹੈ। 31 ਅਗਸਤ ਤੱਕ ਪ੍ਰਕਿਰਿਆ ਦੇ ਅਧੀਨ ਕੁੱਲ 4,20,800 ਅਰਜ਼ੀਆਂ ਦੇ ਨਾਲ ਬੈਕਲੌਗ ਸੰਭਾਵੀ ਪ੍ਰਵਾਸੀਆਂ ਲਈ ਇੱਕ ਮਹੱਤਵਪੂਰਨ ਚਿੰਤਾ ਬਣਿਆ ਹੋਇਆ ਹੈ। 31 ਅਗਸਤ ਤੱਕ ਮੌਜੂਦਾ ਇਮੀਗ੍ਰੇਸ਼ਨ ਬੈਕਲੌਗ ਕਾਫੀ ਸੀ। ਨਾਗਰਿਕਤਾ, ਸਥਾਈ ਨਿਵਾਸ ਤੇ ਅਸਥਾਈ ਨਿਵਾਸ ਸ਼੍ਰੇਣੀਆਂ ਦੇ ਵਿੱਚ ਲਗਭਗ 1.1 ਮਿਲੀਅਨ ਅਰਜ਼ੀਆਂ ਵਿੱਚ ਦੇਰੀ ਹੋਈ। IRCC backlog ਨੂੰ ਘਟਾਉਣ ਦੇ ਲਈ ਕਈ ਪਹਿਲਕਦਮੀਆਂ ਤੇ ਕੇਂਦਰਿਤ ਹੈ। ਵਿਭਾਗ ਦਾ ਉਦੇਸ਼ ਸੇਵਾ ਦੇ ਮਿਆਰਾਂ ਦੇ ਅੰਦਰ, ਖਾਸ ਤੌਰ ਤੇ ਸਥਾਈ ਨਿਵਾਸ ਤੇ ਅਸਥਾਈ ਨਿਵਾਸ ਦੇ ਖੇਤਰਾਂ ਵਿੱਚ, ਜਿੱਥੇ ਬੈਕਲੌਗ ਸਭ ਤੋਂ ਮਹੱਤਵਪੂਰਨ ਹੈ, ਦੇ ਅੰਦਰ ਅਰਜ਼ੀਆਂ ਦੀ ਵਧਦੀ ਗਿਣਤੀ ਤੇ ਕਾਰਵਾਈ ਕਰਨਾ ਹੈ। IRCC ਨੇ 2025 ਦੇ ਮੱਧ ਤੱਕ ਬੈਕਲੌਗ ਦੇ ਵਿੱਚ 20 ਤੋਂ 30% ਦੀ ਕਮੀ ਦਾ ਅੰਦਾਜ਼ਾ ਲਗਾਇਆ ਹੈ। ਇਹ ਤਕਨੀਕੀ ਹੱਲਾਂ ਦੇ ਵਿਸਥਾਰ, ਬਿਹਤਰ ਜਿਹੜੇ ਨੇ ਉਹ ਸੰਕੇਤ ਵੰਡ ਤੇ ਅਰਜ਼ੀ ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਲਈ ਚੱਲ ਰਹੇ ਸੁਧਾਰਾਂ ਦੁਆਰਾ ਪ੍ਰਾਪਤ ਕੀਤਾ ਜਾਵੇਗਾ। ਹਾਲਾਂਕਿ ਜ਼ਿਆਦਾਤਰ ਸਫਲਤਾ ਅਸਥਾਈ ਨਿਵਾਸ ਵੀਜ਼ਿਆਂ ਦੀ ਵੱਧ ਰਹੀ ਮੰਗ ਦੇ ਪ੍ਰਬੰਧਨ ਤੇ ਨਿਰਭਰ ਕਰੇਗੀ, ਕਿਉਂਕਿ ਇਸ ਸ਼੍ਰੇਣੀ ਨੇ ਬੈਕਲੌਗ ਤੇ ਕੁੱਲ ਅਰਜ਼ੀਆਂ ਦੋਵਾਂ ਦੇ ਵਿੱਚ ਸਭ ਤੋਂ ਵੱਧ ਵਾਧਾ ਦਿਖਾਇਆ ਹੈ। ਵੱਧ ਰਹੇ ਬੈਕਲੌਗ ਖਾਸ ਤੌਰ ਤੇ ਅਸਥਾਈ ਰਿਹਾਇਸ਼ੀ ਸ਼੍ਰੇਣੀ ਦੇ ਵਿੱਚ ਸੰਭਾਵੀ ਪ੍ਰਵਾਸੀਆਂ, ਕੌਮਾਂਤਰੀ ਵਿਦਿਆਰਥੀਆਂ ਤੇ ਕਾਮਿਆਂ ਨੂੰ ਪ੍ਰਭਾਵਿਤ ਕਰਨਾ ਜਾਰੀ ਰੱਖਦਾ ਹੈ। ਮੌਜੂਦਾ ਸਮੇਂ ਦੇ ਵਿੱਚ ਬੈਕਲੌਗ ਵਿੱਚ ਫਸੀਆਂ 7,38,900 ਐਪਲੀਕੇਸ਼ਨਾਂ ਦੇ ਨਾਲ ਐਪਲੀਕੈਂਟਸ ਵਧੇ ਹੋਏ ਪ੍ਰੋਸੈਸਿੰਗ ਦੇ ਸਮੇਂ ਤੇ ਅਨੁਭਵ ਕਰ ਸਕਦੇ ਨੇ। ਜਿਵੇਂ ਕਿ IRCC ਆਪਣੇ ਸੁਧਾਰਾਂ ਨੂੰ ਲਾਗੂ ਕਰਨਾ ਜਾਰੀ ਰੱਖਦਾ ਹੈ, ਐਪਲੀਕੈਂਟਸ ਨੂੰ ਪ੍ਰੋਸੈਸਿੰਗ ਦੇ ਸਮੇਂ ਤੇ ਨੇੜਿਓਂ ਨਜ਼ਰ ਰੱਖਣ ਤੇ ਇਹ ਯਕੀਨੀ ਬਣਾਉਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ ਉਹਨਾਂ ਦੀਆਂ ਅਰਜ਼ੀਆਂ ਪੂਰੀਆਂ ਹੋਣ ਤੇ ਬੇਲੋੜੀ ਦੇਰੀ ਤੋਂ ਵੀ ਅਪ ਟੂ ਡੇਟ ਹੋਣਾ ਹੈ। 31 ਅਗਸਤ 2024 ਤੱਕ ਕੈਨੇਡੀਅਨ ਇਮੀਗ੍ਰੇਸ਼ਨ ਬੈਕਲੌਗ 1.1 ਮਿਲੀਅਨ ਅਰਜ਼ੀਆਂ ਦੇ ਨੇੜੇ ਹੈ, ਜਿਸ ਵਿੱਚ ਅਸਥਾਈ ਨਿਵਾਸ ਸਥਾਨਾਂ ਦੇ ਵਿੱਚ ਸਭ ਤੋਂ ਵੱਡਾ ਵਾਧਾ ਹੈ। ਸਿਟੀਜ਼ਨਸ਼ਿਪ ਤੇ ਸਥਾਈ ਨਿਵਾਸ ਅਰਜ਼ੀਆਂ ਬੈਕਲੌਗ ਦੇ ਵਿੱਚ ਹੌਲੀ-ਹੌਲੀ ਕਮੀ ਦੇਖ ਰਹੀਆਂ ਨੇ, ਜੋ IRCC ਦੁਆਰਾ ਬਿਹਤਰ ਪ੍ਰਬੰਧਨ ਦਾ ਸੁਝਾਅ ਦਿੰਦੀਆਂ ਨੇ। ਭਵਿੱਖ ਦੇ ਅੰਦਾਜ਼ੇ ਮੁਤਾਬਕ 2025 ਦੇ ਮੱਧ ਤੱਕ ਬੈਕਲੌਗ ਦੇ ਵਿੱਚ ਸੰਭਾਵੀ 20 ਤੇ 30% ਦੀ ਕਮੀ ਦਾ ਸੰਕੇਤ ਦਿੰਦੇ ਨੇ, ਪਰ ਚੁਣੌਤੀਆਂ ਉੱਚ ਮੰਗ ਅਸਥਾਈ ਨਿਵਾਸ ਸ਼੍ਰੇਣੀ ਦੇ ਵਿੱਚ ਰਹਿੰਦੀਆਂ ਨੇ। ਕੈਨੇਡਾ ਸਰਕਾਰ ਦੇ ਵੱਲੋਂ ਇਮੀਗ੍ਰੇਸ਼ਨ ਦੇ ਵਿੱਚ ਕੀਤੀਆਂ ਜਾ ਰਹੀਆਂ ਤਬਦੀਲੀਆਂ ਹੁਣ ਲਾਗੂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸਰਕਾਰ ਦੇ ਵੱਲੋਂ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਦੇ ਵਿੱਚ ਕੀਤੀ ਗਈ ਕਟੌਤੀ ਅੱਜ ਤੋਂ ਪ੍ਰਭਾਵੀ ਹੋਵੇਗੀ। Employment and Social Development Canada ਦੇ ਵੱਲੋਂ ਕੀਤੀਆਂ ਤਬਦੀਲੀਆਂ ਜਿਹੜੀਆਂ ਨੇ ਉਹ ਵੀਰਵਾਰ ਯਾਨੀ 26 ਅਗਸਤ ਤੋਂ ਲਾਗੂ ਹੋ ਚੁੱਕੀਆਂ ਨੇ, ਜਿਸ ਦੀ ਜਾਣਕਾਰੀ ਮਿਨਿਸਟਰ ਦੇ ਵੱਲੋਂ ਪਿਛਲੇ ਦਿਨੀ ਮੁਹੱਈਆ ਕਰਵਾਈ ਗਈ। ਨਵੇਂ ਰੂਲਸ ਦੇ ਤਹਿਤ ਮੁਲਕ ਦੇ ਜਿਹੜੇ ਕਈ ਹਿੱਸਿਆਂ ਦੇ ਵਿੱਚ ਬੇਰੁਜ਼ਗਾਰੀ ਦਰ 6% ਜਾਂ ਇਸ ਤੋਂ ਵੱਧ ਹੈ, ਉੱਤਮ ਤਮਾਮ ਐਪਲੀਕੇਸ਼ਨਾਂ ਦੀ ਪ੍ਰਕਿਰਿਆ ਬੰਦ ਕਰ ਦਿੱਤੀ ਜਾਏਗੀ। ਭਾਵ ਕਿ ਉੱਥੇ ਕਿਸੇ ਵੀ ਬਿਜ਼ਨਸ ਨੂੰ ਮਿਨੀਮਮ ਵੇਜਸ ਤੇ ਟੈਂਪਰੇਰੀ ਫੋਰਨ ਵਰਕ ਪਰਮਿਟ ਨਹੀਂ ਦਿੱਤਾ ਜਾਏਗਾ, ਪਰ ਐਗਰੀਕਲਚਰ ਅਤੇ ਹੈਲਥ ਕੇਅਰ ਨੂੰ ਇਸ ਦੇ ਵਿੱਚੋਂ ਬਾਹਰ ਰੱਖਿਆ ਜਾਏਗਾ। ਇਸ ਤੋਂ ਇਲਾਵਾ ਕੋਈ ਵੀ ਬਿਜ਼ਨਸਮੈਨ ਆਪਣੀ ਕੁੱਲ ਵਰਕਫੋਰਸ ਦਾ ਸਿਰਫ 10% ਹੀ ਮਿਨੀਮਮ ਵੇਜ ਵਾਲੇ ਟੈਂਪਰੇਰੀ ਫੋਰਨ ਵਰਕਰ ਰੱਖ ਸਕਦਾ ਹੈ। ਪਹਿਲਾਂ ਇਹ ਸੀਮਾ ਸਰਕਾਰ ਵੱਲੋਂ 20% ਨਿਰਧਾਰਤ ਕੀਤੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਘਟਾ ਕੇ 10% ਕੀਤਾ ਗਿਆ। ਇਸ ਤੋਂ ਇਲਾਵਾ ਪਹਿਲਾਂ ਇਹ ਵਰਕ ਪਰਮਿਟ 24 ਮਹੀਨਿਆਂ ਦੇ ਲਈ ਭਾਵੇਂ ਕਿ 2 ਸਾਲ ਲਈ ਦਿੱਤਾ ਜਾਂਦਾ ਸੀ, ਪਰ ਹੁਣ ਬਿਜ਼ਨਸ ਸਿਰਫ 12 ਮਹੀਨਿਆਂ ਦੇ ਲਈ ਇੱਕ ਸਾਲ ਲਈ ਹੀ ਮਿਨੀਮਮ ਵੇਜ ਵਾਲੇ ਵਰਕਰ ਨੂੰ ਰੱਖ ਸਕਣਗੇ, ਕਿਉਂਕਿ ਵਰਕ ਪਰਮਿਟ ਇੱਕ ਸਾਲ ਲਈ ਹੀ ਦਿੱਤਾ ਜਾਏਗਾ। ਇਸ ਪ੍ਰੋਗਰਾਮ ਦੇ ਵਿੱਚ ਤਬਦੀਲੀਆਂ ਲਾਗੂ ਹੋਣ ਦੇ ਬਾਅਦ ਇਹ ਘੱਟੋ ਘੱਟ ਤਨਖਾਹ ਤੇ ਨੌਕਰੀਆਂ ਮੁਹੱਈਆ ਕਰਵਾਉਣ ਵਾਲੇ ਬਿਜ਼ਨਸਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਐਪਲੀਕੇਸ਼ਨਸ ਦੀ ਕਟੌਤੀ ਖਰਚਿਆਂ ਵਿੱਚ ਵਾਧਾ ਕਰੇਗੀ। ਇਹ ਵੀ ਕਿਹਾ ਜਾ ਰਿਹਾ ਹੈ ਕਿ ਸੀਜ਼ਨਲ ਐਗਰੀਕਲਚਰ, ਫੂਡ ਪ੍ਰੋਸੈਸਿੰਗ ਅਤੇ ਹੈਲਥ ਕੇਅਰ ਦੇ ਵਿੱਚ ਵੀ ਤਬਦੀਲੀ ਭਵਿੱਖ ਵਿੱਚ ਲਾਗੂ ਕੀਤੀਆਂ ਜਾ ਸਕਦੀਆਂ ਨੇ। ਸਭ ਤੋਂ ਪਹਿਲਾ ਕਦਮ ਕਿਊਬਿਕ ਸਰਕਾਰ ਦੇ ਵੱਲੋਂ ਚੁੱਕਿਆ ਗਿਆ ਸੀ, ਜਿਨ੍ਹਾਂ ਵੱਲੋਂ ਮੌਂਟਰੀਅਲ ਦੇ ਵਿੱਚ temporary foreign worker program freeze ਕੀਤਾ ਗਿਆ ਸੀ, ਜੋ ਕਿ 3 ਮਾਰਚ 2025 ਤੋਂ ਦੁਬਾਰਾ ਸ਼ੁਰੂ ਹੋਵੇਗਾ, ਜੋ ਕਿ $24.75 ਤੋਂ ਘੱਟ ਤਨਖਾਹ ਵਾਲੇ ਪਰਮਿਟਸ ਤੇ ਵੀ ਲਾਗੂ ਕੀਤਾ ਗਿਆ ਹੈ। ਦੱਸ ਦਈਏ ਕਿ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਦੇ ਵਿੱਚ ਨਾਨ ਪਰਮਾਨੈਂਟ ਲੋਕਾਂ ਦੀ ਗਿਣਤੀ ਘਟਾਉਣ ਦੇ ਲਈ ਸਖਤ ਕਦਮ ਚੁੱਕਣ ਲਈ ਆਖਿਆ ਗਿਆ ਸੀ ਤੇ ਕਿਹਾ ਗਿਆ ਸੀ ਕਿ ਕੁਝ ਬਿਜ਼ਨਸ ਪੂਰੀ ਤਰ੍ਹਾਂ ਟੈਂਪਰੇਰੀ ਫੋਰਨ ਵਰਕਰ ਤੇ ਨਿਰਭਰ ਹੋ ਚੁੱਕੇ ਨੇ, ਜਦਕਿ ਉਹਨਾਂ ਨੂੰ ਕੈਨੇਡੀਅਨ ਲੋਕਾਂ ਨੂੰ ਪਹਿਲ ਦੇਣੀ ਚਾਹੀਦੀ ਹੈ, ਕਿਉਂਕਿ ਮੁਲਕ ਦੇ ਵਿੱਚ ਬੇਰੁਜ਼ਗਾਰੀ ਦਰ 6.4% ਹੈ। ਇੰਪਲੋਇਮੈਂਟ ਮਿਨਿਸਟਰ ਰੌਂਡੀ ਬੌਨਸਟਾਲ ਨੇ ਕਿਹਾ ਕਿ ਟੈਂਪਰੇਰੀ ਵਰਕਰਾਂ ਨੂੰ ਲੇਬਰ ਮਾਰਕੀਟ ਵਿੱਚ ਘਾਟ ਨੂੰ ਪੂਰਾ ਕਰਨ ਦਾ ਮੌਕਾ ਦਿੱਤਾ ਗਿਆ ਹੈ, ਕਿਉਂਕਿ ਉਸ ਸਮੇਂ ਕੈਨੇਡੀਅਨ ਵਰਕਰ ਮੌਜੂਦ ਨਹੀਂ ਸਨ, ਪਰ ਹੁਣ ਸਰਕਾਰ ਦੀ ਤਰਜੀਹ ਕੈਨੇਡੀਅਨ ਵਰਕਰਾਂ ਨੂੰ ਪਹਿਲਾਂ ਰੁਜ਼ਗਾਰ ਦੇਣ ਦਾ ਹੈ। ਇਸੇ ਲਈ ਕੈਨੇਡੀਅਨ ਭਰੋਸਾ ਕਰ ਸਕਦੇ ਨੇ ਕਿ ਸਰਕਾਰ ਉਹਨਾਂ ਦੀਆਂ ਆਰਥਿਕ ਲੋੜਾਂ ਪੂਰੀਆਂ ਕਰਨ ਲਈ ਮੌਕਿਆਂ ਦੀ ਘਾਟ ਨਹੀਂ ਛੱਡੇਗੀ। ਮਿਨਿਸਟਰ ਨੇ ਸਪਸ਼ਟ ਕੀਤਾ ਹੈ ਕਿ ਨਵੀਆਂ ਤਬਦੀਲੀਆਂ ਤੋਂ ਬਾਅਦ ਲੇਬਰ ਮਾਰਕੀਟ ਦੀ ਸਮੀਖਿਆ ਕੀਤੀ ਜਾਏਗੀ ਤੇ ਇਸ ਸਾਲ ਦੇ ਅੰਤ ਤੱਕ ਜ਼ਰੂਰਤ ਪਈ ਤਾਂ ਹੋਰ ਠੋਸ ਕਦਮ ਵੀ ਚੁੱਕੇ ਜਾ ਸਕਦੇ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਰਿਹਾ। ਇੱਕ ਖਬਰ ਹੈ, ਇਹ ਦਰਅਸਲ ਹੈਗੀ ਤਾਂ ਕੈਲਗਰੀ ਸ਼ਹਿਰ ਦੀ ਹੈ ਜੀ। ਉੱਥੇ ਕੀ ਹੋਇਆ, ਪਿਛਲੇ ਹਫਤੇ ਇੱਕ ਹੋਟਲ ਆ ਜਿਹਦਾ ਨਾਂ ਕੈਰੇਜ ਹਾਊਸ ਹੋਟਲ ਤੇ ਕਾਨਫਰੰਸ ਸੈਂਟਰ ਆ। ਉੱਥੇ ਪੁਲਿਸ ਨੂੰ ਕਾਲ ਕੀਤਾ ਗਿਆ ਵੀ ਕੋਈ ਵਿਅਕਤੀ ਜਿਹੜਾ ਆ ਉਹ ਉੱਥੇ ਰੌਲਾ ਰੱਪਾ ਪਾ ਰਿਹਾ ਜਾਂ ਉੱਥੇ ਗੰਦ ਪਾ ਰਿਹਾ ਆ। ਔਰ ਹੋਇਆ ਕੀ, ਜਦੋਂ ਉੱਥੇ ਪੁਲਿਸ ਪਹੁੰਚਦੀ ਆ ਜੀ ਤੇ ਉਹ ਦੇਖਦੇ ਆ ਵੀ ਇੱਕ ਵਿਅਕਤੀ ਜਿਹੜਾ, ਜਦੋਂ ਉਹਨੂੰ ਉਹਨਾਂ ਨੇ ਆਵਾਜ਼ ਮਾਰੀ ਆ, ਉਹਨੂੰ ਉਹਨਾਂ ਵੱਲ ਨੂੰ, ਪੁਲਿਸ ਵਾਲਿਆਂ ਨੂੰ ਆਉਂਦਾ ਤਾਂ ਉਹ ਡੌਰ ਭੌਰਿਆ ਜਿਹਾ ਹੋਇਆ ਪੁਲਿਸ ਵੱਲ ਨੂੰ ਦੇਖ ਰਿਹਾ ਤੇ ਉਹਨੇ ਮਗਰੋਂ ਆਪਣੇ ਹੱਥ ਖੜੇ ਉੱਪਰ ਨੂੰ ਕਰ ਦਿੱਤੇ ਔਰ ਉਹਨੇ ਇਹ ਗੱਲ ਕਹਿੰਦੇ ਕਹੀ ਆ ਵੀ ਮੈਂ ਮਰਨਾ ਨਹੀਂ ਚਾਹੁੰਦਾ। ਉਸ ਤੋਂ ਬਾਅਦ ਪੁਲਿਸ ਉਹਦੇ ਟੇਜ਼ਰ ਮਾਰਦੀ ਆ ਔਰ ਸਟਨ ਗਨ ਜਿਹੜੀਆਂ ਉਹ ਚੱਲਦੀਆਂ ਜਾਂ ਉਹਦੇ ਸਿਰ ਦੇ ਵਿੱਚ ਉਸ ਤੋਂ ਬਾਅਦ ਕੁਝ ਚੀਜ਼ ਮਾਰੀ ਜਾਂਦੀ ਆ ਤੇ ਉਹ ਡਿੱਗ ਪੈਂਦਾ ਆ। ਬਾਅਦ ਚ ਉਹਦੇ ਹੱਥ ਕੜੀਆਂ ਲਾਈਆਂ ਜਾਂਦੀਆਂ ਔਰ ਪੈਰਾਂ ਨੂੰ ਬੇੜੀਆਂ ਵੀ ਲਾ ਦਿੱਤੀਆਂ ਜਾਂਦੀਆਂ ਨੇ। ਜਦ ਤੱਕ ਐਂਬੂਲੈਂਸ ਉੱਥੇ ਪਹੁੰਚਦੀ ਆ, ਉਹਨਾਂ ਨੇ ਆ ਕੇ ਉਸ ਵਿਅਕਤੀ ਨੂੰ ਸਡੇਟ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਥੋੜੀ ਦੇਰ ਬਾਅਦ ਦੱਸਿਆ ਗਿਆ ਕਿ ਉਹ ਵਿਅਕਤੀ ਜਿਹੜਾ ਉਹ ਅਨਰਿਸਪੌਂਸਿਵ ਹੋ ਗਿਆ, ਯਾਨੀ ਕਿ ਉਹਦੀ ਉੱਥੇ ਮੌਤ ਹੋ ਜਾਂਦੀ ਆ। ਹੁਣ ਇਹ ਸਾਰੀ ਗੱਲਬਾਤ ਦੀ ਜੀ ਜਿਹੜੀ ਪੁੱਛ ਪੜਤਾਲ ਆ, ਉਹ ਅਲਬਰਟਾ ਦੀ ਜਿਹੜੀ ਸੀਰੀਅਸ ਇਨਸੀਡੈਂਟ ਰਿਸਪੌਂਸ ਟੀਮ ਆ ਉਹ ਕਰ ਰਹੀ ਆ।
ਔਰ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਜਿਹੜੇ ਪੁਲਿਸ ਆਫੀਸਰ ਸੀਗੇ, ਉਹਨਾਂ ਨੇ ਉਹਦੇ ਪੰਚ ਵੀ ਕੀਤਾ, ਟੇਜ਼ਰ ਵੀ ਕੀਤਾ, ਕਿਉਂਕਿ ਉਹ ਉਸ ਹੋਟਲ ਵਿੱਚ ਜਿਹੜਾ ਜੀ ਖਲਾਰਾ ਪਾ ਰਿਹਾ ਸੀਗਾ, ਜਿਹੜੀ ਉਹਦੀ ਵਜ੍ਹਾ ਬਣੀ। ਹਾਲਾਂਕਿ ਉਹਨੇ ਕਹਿੰਦੇ ਉਲਟੀ ਵੀ ਕੀਤੀ ਸੀ ਤੇ ਉਹਦੇ ਮੂੰਹ ਚੋਂ ਬਲੀਡਿੰਗ ਹੋ ਰਹੀ ਸੀ ਜਦੋਂ ਉਹ ਥੱਲੇ ਡਿੱਗਾ ਹੋਇਆ ਸੀਗਾ, ਤੇ ਪੁਲਿਸ ਵਾਲਿਆਂ ਨੇ ਉਹਦੇ ਉਹ ਪਲਾਸਟਿਕ ਜਿਹੜਾ ਸਪਿਟ ਬੈਗ ਹੁੰਦਾ, ਉਹ ਉਹਦੇ ਮੂੰਹ ਤੇ ਚੜਾ ਦਿੱਤਾ ਸੀਗਾ। ਜਦੋਂ ਐਂਬੂਲੈਂਸ ਵਾਲੇ ਆਏ ਤੇ ਉਹਨਾਂ ਨੇ ਆ ਕੇ ਉਹਨੂੰ ਸਡੇਟ ਕੀਤਾ ਤਾਂ ਉਦੋਂ ਉਹ ਮਰ ਜਾਂਦਾ। ਹੁਣ ਇਹ ਇਨਵੈਸਟੀਗੇਸ਼ਨ ਜਿਹੜੀ ਆ ਜੀ ਚੱਲ ਰਹੀ ਹੈ ਤੇ ਕੀ ਐਕਸ਼ਨ ਹੁੰਦਾ ਉਹ ਬਾਅਦ ਚ ਪਤਾ ਲੱਗੇਗਾ। ਔਰ ਦੂਸਰੀ ਖਬਰ ਇੱਕ ਆ ਰਹੀ ਹੈ ਲੈਕ ਲਾ ਬੇਸ਼ ਟਾਊਨ ਤੋਂ। ਉੱਥੇ ਜਿਹੜੇ ਇੰਡੀਜਨਸ ਲੋਕ ਹੈ ਜੀ, ਉਹਨਾਂ ਨੇ RCMP ਦੀ ਜਿਹੜੀ ਡਿਟੈਚਮੈਂਟ ਹੈ ਉੱਥੇ, ਉਹਨਾਂ ਨੂੰ ਉਹਨਾਂ ਨੇ ਇੱਕ ਟੀਪੀ ਗਿਫਟ ਵਜੋਂ ਦਿੱਤੀ ਹੋਈ ਸੀਗੀ, ਜਿਹੜੀ ਉਹਨਾਂ ਦੇ ਵੱਲੋਂ ਜੀ ਪੇਂਟ ਵਗੈਰਾ ਕੀਤੀ ਹੋਈ ਸੀ, ਸਭ ਕੁਝ ਕੀਤਾ ਸੀਗਾ। ਉਹ ਉਹਨਾਂ ਨੇ ਟੀਪੀ ਉੱਥੇ ਉਹਨਾਂ ਨੂੰ ਗਿਫਟ ਕੀਤੀ ਸੀਗੀ ਤੇ ਹੁਣ ਉੱਥੇ ਕੀ ਹੋਇਆ ਜੀ, ਜਿਹੜਾ ਕਿਸੇ ਨੇ ਉਸ ਟੀਪੀ ਨੂੰ ਅੱਗ ਲਾ ਦਿੱਤੀ ਹੈ ਤੇ ਇਸ ਵੇਲੇ ਉਹਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਵਾਲੇ ਜਿਹੜੇ ਨੇ ਉਹ ਭਾਲ ਕਰ ਰਹੇ ਆ। ਲੋਕਾਂ ਨੂੰ ਵੀ ਕਿਹਾ ਵੀ ਕਿਸੇ ਪਾਸ ਅਗਰ ਕੋਈ ਵੀ ਇਨਫੋਰਮੇਸ਼ਨ ਹੈਗੀ ਆ ਇਸ ਗੱਲਬਾਤ ਬਾਰੇ, ਵੀ ਕੋਈ ਐਵੀਡੈਂਸ ਹੈਗਾ, ਤੇ ਉਹ ਜ਼ਰੂਰ ਉਹਨਾਂ ਨੂੰ ਦੇਵੇ ਤਾਂ ਕਿ ਉਸ ਵਿਅਕਤੀ ਨੂੰ ਲੱਭਿਆ ਜਾ ਸਕੇ। ਔਰ ਜਿੰਨਾ ਕੁ ਉਹਨਾਂ ਨੂੰ ਉੱਥੋਂ ਐਵੀਡੈਂਸ ਮਿਲ ਸਕਿਆ ਜੀ, ਉਹ ਤਾਂ ਉਹਨਾਂ ਨੇ ਸਾਂਭ ਲਿਆ, ਪਰ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜਾ ਕਿਸੇ ਦੇ ਕੈਮਰੇ ਦੇ ਵਿੱਚ ਕੋਈ ਚੀਜ਼ ਜਿਹੜੀ ਆ ਕੈਦ ਹੋ ਗਈ ਹੋਵੇ, ਉਹ ਪੁਲਿਸ ਵਾਲੇ ਭਾਲ ਰਹੇ ਨੇ। ਅਗਰ ਕਿਸੇ ਕੋਲ ਹੋਵੇ ਤਾਂ ਉਹ ਜ਼ਰੂਰ ਲੈਕ ਲਾ ਬੇਸ਼ ਜਿਹੜੀ RCMP detachment ਹੈ ਜੀ, ਉਹਨਾਂ ਦੀ ਜ਼ਰੂਰ ਹੈਲਪ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਜਿਹੜੀ ਇੱਕ ਟੀਪੀ ਗਿਫਟ ਕੀਤੀ ਹੋਈ ਸੀ ਉਹਨਾਂ ਨੂੰ, ਉਹਨੂੰ ਕੌਣ ਆ ਕੇ ਅੱਗ ਲਾ ਗਿਆ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।